ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਜੀਵਨ ਦਾ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮੇਰੋ ਕਉ, ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਗਾਬਰ ਤਪੈ, ਪੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਪਰਮ ਤੇ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਵਡਭਾਗਿਓ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੀਆਂ ਹਾਜ਼ਰੀਆਂ ਲਵਾਉਂਦਿਆਂ, ਸੋ ਆਓ ਸਤਿਗੁਰੂ ਜੀ ਦੀ ਅਰਬੀ ਬਾਣੀ ਦੇ ਪਾਵਨ ਗੁਰ ਸ਼ਬਦਾਂ ਦੀਆਂ ਗੁਰਮਤਿ ਦੀਆਂ ਵਿਚਾਰਾਂ ਕਰੀਏ। ਆਓ ਹਾਜ਼ਰੀਆਂ ਲਵਾਈਏ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਵਿਚਾਰ ਕਰ ਰਹੇ ਸੀਗੇ ਰਹਿਰਾਸ ਸਾਹਿਬ ਜੀ ਦੇ ਪਾਵਨ ਸ਼ਬਦ ਗੂਜਰੀ ਮਹੱਲਾ ਪੰਜਵਾਂ। ਕਾਹੇ ਰੇ ਮਨ ਚਿਤਵੈ ਉਦਮ, ਜਾ ਆਹਰ ਹਰਿ ਜੀਉ ਪਰਿਆ। ਸਹਿਲ ਪੱਥਰ ਨਾ ਜੰਤੋ ਪਾਏ, ਤਾਂ ਕਾ ਰਿਜ਼ਕ ਕਰ ਧਰਿਆ। ਮੇਰੇ ਮਾਧੋ ਜੀ ਸਤਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਰਹਾਉ। ਜਨਮ ਪਿਤਾ ਲੋਕ ਸੁਤ ਬਨੇਤਾ, ਕੋਇ ਨ ਕਿਸ ਕੀ ਧਰਿਆ। ਸਿਰ ਸਿਰ ਰਿਜ਼ਕ ਸੰਭਾਏ ਠਾਕੁਰ, ਕਾਹੇ ਮਨ ਕੋ ਕਰਿਆ। ਊੜੇ ਊੜਾਵੈ ਸਹਿ ਕੋ ਸਾਥ, ਪਾਸੈ ਵਿਚ ਸਰਿਆ। ਤਿਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਸਭ ਨਿਧਾਨ ਦਾ ਸਭ ਸਿਧਾਨ, ਠਾਕੁਰ ਕਰ ਕਰ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨ ਪਾਰਾਵਰਿਆ। ਇਹ ਪਾਵਨ ਸ਼ਬਦ ਆਪਾਂ ਵਿਚਾਰ ਰਹੇ ਹਾਂ। ਕੱਲ੍ਹ ਜਿਵੇਂ ਆਪਾਂ ਵਿਚਾਰ ਕਰ ਰਹੇ ਸੀਗੇ, ਕੱਛੂ ਆਂਡਾ ਧਿਆਨ ਧਰ, ਕਰ ਪਰ ਪਰ ਕਲਗੀ ਵਜਾਵੈ।
ਕਹਿੰਦੇ ਕੱਛੂ ਕੁੰਮੀ ਜਲ ਮੈਂ ਤਨ ਤਿਸ ਬਾਹਰ ਪੰਖ ਕੀਰਤਨ। ਕੁੰਮੀ ਕੱਛੂ ਦੀ ਘਰ ਵਾਲੀ, ਉਹ ਤਾਂ ਪਾਣੀ ਵਿੱਚ ਰਹਿੰਦੀ ਆ। ਬੱਚੇ ਬਾਹਰ ਬਰੇਤੀ ਵਿੱਚ ਹੁੰਦੇ ਨੇ, ਭਾਵ ਆਂਡੇ ਬਰੇਤੀ ਵਿੱਚ ਜਾ ਕੇ ਦਿੰਦੀ ਹੈ। ਨਾ ਤਾਂ ਉਹਨਾਂ ਦੇ ਖੰਭ ਹੁੰਦੇ ਨੇ ਤੇ ਨਾ ਹੀ ਉਹਨਾਂ ਨੂੰ ਝੁਲਾਉਣ ਵਾਸਤੇ ਮੁੱਢ ਹੁੰਦਾ ਹੈ। ਕੱਛੂ ਅੰਡੇ ਦਾ ਧਿਆਨ ਲਗਾ ਕੇ ਬੈਠਾ ਰਹਿੰਦਾ, ਉਸ ਦੇ ਧਿਆਨ ਨਾਲ ਹੀ ਅੰਡਾ ਪੱਕਦਾ, ਉਸ ਅੰਡੇ ਵਿੱਚੋਂ ਬੱਚਾ ਨਿਕਲਦਾ ਆਉਂਦਾ ਹੈ। ਫਿਰ ਸਾਧ ਸੰਗਤ ਜੀ ਉਸ ਬੱਚੇ ਨੂੰ ਪਕਾ ਕੇ ਨਦੀ ਵਿੱਚ ਲੈ ਆਉਂਦਾ ਤੇ ਨਦੀ ਵਿੱਚ ਆ ਕੇ ਕੱਛੂ ਨਾਲ ਉਸ ਦਾ ਬੱਚਾ ਵੀ ਤੈਰਨ ਲੱਗ ਜਾਂਦਾ। ਇਸ ਪ੍ਰਕਾਰ ਕੁੰਮੀ ਦਾ ਅੰਡਾ ਕੱਛੂ ਦੇ ਧਿਆਨ ਲਾਉਣ ਦਾ ਨਾਲ ਪੱਕਦਾ। ਇਸੇ ਤਰ੍ਹਾਂ ਮਹਾਰਾਜ ਕਹਿੰਦੇ, ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਐ ਭਾਈ ਗੁਰਦਾਸ ਜੀ, ਉਸ ਵਾਹਿਗੁਰੂ ਨੇ ਸਾਰੀਆਂ ਨਿਧੀਆਂ ਤੇ 10 ਅਸ਼ਟ ਸਿਧਾਨ, ਭਾਵ ਸੱਚੇ ਪਾਤਸ਼ਾਹ ਜੀ ਕਹਿੰਦੇ ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਐ ਭਾਈ ਗੁਰਦਾਸ ਜੀ, ਉਸ ਠਾਕੁਰ ਅਕਾਲ ਪੁਰਖ ਵਾਹਿਗੁਰੂ ਨੇ ਸਭ 9 ਨਿਧੀਆਂ ਤੇ 18 ਸਿੱਧੀਆਂ ਨੂੰ ਆਪਣੇ ਹੱਥ ਦੀ ਤਲੀ ਉੱਤੇ ਰੱਖਿਆ ਹੋਇਆ ਹੈ ਕਿ ਜਦੋਂ ਕੋਈ ਭਗਤ ਮੰਗੇ ਤਾਂ ਦੇਣ ਸਮੇਂ ਦੇਰੀ ਨਾ ਲੱਗੇ। ਸਾਧ ਸੰਗਤ, ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾਵਰਿਆ। ਸਤਿਗੁਰੂ ਜੀ ਫਰਮਾਨ ਕਰਦੇ ਆ ਕਿ ਭਾਈ ਗੁਰਦਾਸ ਜੀ, ਉਸ ਪ੍ਰਭੂ ਤੋਂ ਮਨ ਕਰਕੇ ਬਲਿਹਾਰ, ਬਾਣੀ ਕਰਕੇ ਬਲਿਹਾਰ ਤੇ ਸਰੀਰ ਕਰਕੇ ਵੀ ਸੈਂਕੜੇ ਵਾਰੀ ਹਮੇਸ਼ਾ ਹੀ ਬਲਿਹਾਰ ਜਾਈਏ ਤੇ ਕਹੀਏ ਕਿ ਅਕਾਲ ਪੁਰਖ ਵਾਹਿਗੁਰੂ ਤੇਰੇ ਪਾਰਾਵਾਰ ਦਾ ਲੋਕ ਪਰਲੋਕ ਕਰਕੇ ਅੰਤ ਨਹੀਂ ਆਉਂਦਾ। ਜੈਸਾ ਕਿ ਪਤਿਤ ਉਧਾਰਨ ਤਾਰਨ ਬਲ ਬਲ ਬਲੇ ਬਲ ਜਾਈਐ। ਹੁਣ ਇੱਥੋਂ ਤੱਕ ਰਹਿਰਾਸ ਦੇ 5 ਸ਼ਬਦ ਹੋ ਚੁੱਕੇ ਨੇ ਸਾਧ ਸੰਗਤ। ਕਰਤਾਰਪੁਰ ਸਾਹਿਬ ਵਾਲੇ ਸਰੂਪ ਵਿੱਚ ਰਹਿਰਾਸ ਵਿੱਚ ਇਹੀ 5 ਸ਼ਬਦ ਨੇ ਜਿਨ੍ਹਾਂ ਦਾ ਨਾਮ ਪੋਥੀ ਸਾਹਿਬ ਹੈ। ਇਹ ਗੁਰੂ ਅਰਜਨ ਦੇਵ ਜੀ ਨੇ ਲਿਖਵਾਏ ਸਨ। ਕਰਤਾਰਪੁਰ ਸਾਹਿਬ ਵਾਲੇ ਬਾਬੇ ਗੁਰਦਿੱਤੇ ਦੇ ਗੁਟਕੇ ਵਿੱਚ ਅਗਲੇ 4 ਸ਼ਬਦ ਵੀ ਲਿਖੇ ਹੋਏ ਨੇ। ਸੋ ਇੱਥੇ ਪ੍ਰਤੀਤ ਹੁੰਦਾ ਹੈ ਕਿ ਛੇਵੇਂ ਪਾਤਸ਼ਾਹ ਜੀ ਦੇ ਸਮੇਂ ਇਹ 9 ਸ਼ਬਦ ਰਹਿਰਾਸ ਦੇ ਪ੍ਰਚਲਿਤ ਹੋ ਚੁੱਕੇ ਸਨ। ਤੇ ਜਦੋਂ ਦਮਦਮਾ ਸਾਹਿਬ ਗੁਰੂ ਕਲਗੀਧਰ ਨੇ ਭਾਈ ਮਨੀ ਸਿੰਘ ਨੂੰ ਲਿਖਾਰੀ ਲਾ ਕੇ ਕੰਠੋਂ ਬਾਣੀ ਉਚਾਰਨ ਕੀਤੀ ਤਾਂ ਉਸ ਵੇਲੇ ਇਹ ਚਾਰੇ ਸ਼ਬਦ ਤੇ 5 ਕਰਤਾਰਪੁਰ ਸਾਹਿਬ ਵਾਲੇ ਸਰੂਪ ਦੇ ਸ਼ਬਦ ਪੂਰੇ 9 ਸ਼ਬਦ ਕਰਕੇ ਰਹਿਰਾਸ ਨਾਮ ਦੀ ਬਾਣੀ ਗੁਰੂ ਗ੍ਰੰਥ ਵਿੱਚ ਲਿਖਤ ਰੂਪ ਵਿੱਚ ਲਿਆਂਦੀ। ਹੁਣ ਕਾ ਸ਼ਬਦ ਪੜ੍ਹਦੇ ਆਪਾਂ, ਰਾਗ ਆਸਾ ਮਹੱਲਾ ਚੌਥਾ ਸੋ ਪੁਰਖ। ਇਕ ਓੰਕਾਰ ਸਤਿਗੁਰ ਪ੍ਰਸਾਦ।
ਹੁਣ ਇਹ ਦੋ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਦੇ। ਇੱਕ ਸ਼ਬਦ ਜਿੱਥੇ ਆਪਾਂ ਵਿਚਾਰ ਕਰ ਰਹੇ ਹਾਂ, ਦਾਸ ਅੰਗ ਤੇ ਸੁਭਾਇਮਾਨ ਹੈ, ਤੇ ਕਿ ਇਹੀ ਸ਼ਬਦ 348 ਅੰਗ ਤੋਂ ਸੁਭਾਇਮਾਨ ਹੈ। ਤੇ ਸਾਧ ਸੰਗਤ ਜੀ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਹਿਲਾ ਸ਼ਬਦ ਆਉਂਦਾ ਹੈ ਦਾਸ ਅੰਗ ਤੇ, ਉਹ ਇਸ ਤਰ੍ਹਾਂ ਲਿਖਿਆ, ਰਾਗ ਆਸਾ ਮਹੱਲਾ ਚੌਥਾ, ਸੋ ਪੁਰਖ ਏਕ ਓੰਕਾਰ ਸਤਿਗੁਰੂ ਪ੍ਰਸਾਦ। ਤੇ ਉੱਥੇ ਸਿੱਧਾ ਲਿਖਿਆ ਆਸਾ ਮਹੱਲਾ ਚੌਥਾ। ਇੱਥੇ ਏਕ ਓੰਕਾਰ ਕਰਕੇ ਲਿਖਿਆ, ਉੱਥੇ ਆਸਾ ਮਹੱਲਾ ਚੌਥਾ। ਫਿਰ ਪਾਠ ਹੈ ਤੂੰ ਘਟ ਘਟ ਅੰਤਰ, ਇੱਥੇ ਬਿੰਦੀ ਨਹੀਂ ਲੱਗਣੀ, ਟਿੱਪੀ ਨਹੀਂ ਲੱਗਣੀ, ਉੱਥੇ ਤੂੰ ਸਾਰੇ ਟਿੱਪੀਆਂ ਮਿਲਦੀਆਂ ਨੇ। ਫਿਰ ਸੇ ਮੁਕਤ ਸੇ ਮੁਕਤ ਭਏ ਜਿਨ੍ਹਾਂ ਧਿਆਇਆ ਜੀ ਤਿਨ ਟੁੱਟੀ ਜਮ ਕੀ ਫਾਸੀ। ਤੇ ਉੱਥੇ ਆਉਂਦਾ ਸੇ ਮੁਕਤ ਸੇ ਮੁਕਤ ਭਏ ਜਿਨ੍ਹਾਂ ਧਿਆਇਆ ਜੀਉ ਤਿਨ ਟੁੱਟੀ ਜਮ ਕੀ ਫਾਸੀ। ਸੋ ਇਸ ਤਰ੍ਹਾਂ ਦੇ ਸ਼ਬਦਾਂ ਦੇ ਨਾਲ ਸਾਧ ਸੰਗਤ ਜੀ, ਜੇ ਇੱਧਰ ਜੀ ਲੱਗਿਆ ਤਾਂ ਉਧਰ ਜੀਉ ਲੱਗਿਆ। ਜੇ ਇੱਧਰ ਆਪਾਂ ਪੜ੍ਹਾਂਗੇ ਭਰੇ ਬੇਅੰਤ ਬੇਅੰਤਾ, ਇੱਥੇ ਬੱਬੇ ਨੂੰ ਸਿਹਾਰੀ ਲਾ ਕੇ ਲਾਂ ਦੀ ਆਵਾਜ਼ ਨਿਕਲਦੀ ਬੇਅੰਤਾ, ਤੇ ਉੱਥੇ ਬੱਬੇ ਨੂੰ ਲਾਂ ਲੱਗੀ, ਉੱਥੇ ਬੇਅੰਤ ਬੇਅੰਤਾ। ਤੇ ਇਹ ਪਾਵਨ ਸ਼ਬਦ ਕਦੋਂ ਉਚਾਰਨ ਕੀਤਾ? ਆਓ ਇਤਿਹਾਸਕ ਝਾਤ ਮਾਰੀਏ। ਜਦੋਂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਨਿਵਾਸ ਕਰ ਰਹੇ ਸਨ, ਤਾਂ ਸਾਧ ਸੰਗਤ ਜੀ ਸੰਗਤਾਂ ਨੂੰ ਨਾਮ ਬਾਣੀ ਦੁਆਰਾ ਤਾਰ ਰਹੇ ਸੀ। ਉਦੋਂ ਇੱਕ ਦਿਨ ਸਿੱਖਾਂ ਨੇ ਬੇਨਤੀ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ, ਜਿਸ ਤਰ੍ਹਾਂ ਪਹਿਲੇ ਪਾਤਸ਼ਾਹ ਜੀ ਨੇ ਸੱਚਖੰਡ ਪਹੁੰਚ ਕੇ ਉਸ ਪ੍ਰਭੂ ਦੇ ਸਨਮੁਖ ਸੋ ਦਰ ਉਚਾਰ ਕੇ ਉਸ ਦੇ ਦਰ ਘਰ ਬਾਰੇ ਦੱਸਿਆ, ਉਵੇਂ ਆਪ ਜੀ ਕਿਰਪਾ ਕਰਕੇ ਕੋਈ ਐਸੀ ਬਾਣੀ ਦੀ ਬਖਸ਼ਿਸ਼ ਕਰੋ ਜਿਸ ਦੁਆਰਾ ਉਸ ਅਕਾਲ ਪੁਰਖ ਦੀ ਪ੍ਰਾਪਤੀ ਤੇ ਉਸ ਦੀ ਉਸਤਤ ਹੋ ਸਕੇ। ਤਾਂ ਉਸ ਸਮੇਂ ਸਤਿਗੁਰੂ ਰਾਮਦਾਸ ਜੀ ਨੇ ਕਿਹਾ ਕਿ ਜੇ ਆਪ ਸੰਗਤਾਂ ਦੀ ਐਸੀ ਹੀ ਮਰਜ਼ੀ ਹੈ ਤਾਂ ਫਿਰ ਅਸੀਂ ਸੋ ਦਰ ਦੀ ਤਰ੍ਹਾਂ ਸੋ ਪੁਰਖ ਦੀ ਬਾਣੀ ਉਚਾਰਨ ਕਰਦੇ ਹਾਂ। ਇਹ ਸ਼ਬਦ ਰਾਗ ਆਸਾ ਵਿੱਚ ਉਚਾਰਿਆ ਤੇ ਇਸ ਦਾ ਸਿਰਲੇਖ ਸੋ ਪੁਰਖ ਰੱਖਿਆ ਹੈ। ਤੇ ਵਾਹਿਗੁਰੂ ਦੇ ਸਨਮੁਖ ਚਿੱਤ ਨੂੰ ਜੋੜ ਕੇ ਜੋ ਸੋ ਤਤਪਦ ਦਾ ਲਖ ਸਰੂਪ ਰੂਪ ਪੂਰਨ ਹੈ ਪੁਰਖ, ਉਸ ਨੂੰ ਇੱਕ ਚਿੱਤ ਹੋ ਕੇ ਆਰਾਧਿਤ ਕਰੋ। ਜਿਵੇਂ ਸੋ ਦਰ ਵਿੱਚ ਉਸ ਪਰਮੇਸ਼ਰ ਦੇ ਦਰ ਘਰ ਦਾ ਕਥਨ ਕੀਤਾ, ਉਸੇ ਤਰ੍ਹਾਂ ਇਸ ਬਾਣੀ ਵਿੱਚ ਸੋ ਉਸ ਪੂਰਨ ਵਿਆਪਕ ਦਾ ਪਰਮੇਸ਼ਰ ਦਾ ਕਥਨ ਕੀਤਾ। ਸੋ ਪੁਰਖ ਉਹ ਪੂਰਨ ਵਿਆਪਕ ਪਰਮੇਸ਼ਰ ਜੋ ਨਰਕਾਂ ਤੋਂ ਰੱਖਿਆ ਕਰਨ ਵਾਲਾ ਹੈ, ਜੋ ਸਾਧ ਸੰਗਤ ਜੀ, ਉਹ ਪੁਰਸ਼ਾਰਥ ਦਿੰਦਾ ਹੈ। ਤੇ ਸਾਧ ਸੰਗਤ ਜੀ, ਐਸੇ ਅਕਾਲ ਪੁਰਖ ਵਾਹਿਗੁਰੂ ਦੀ ਰਚਨਾ ਬਾਰੇ ਫਿਰ ਸਤਿਗੁਰੂ ਜੀ ਉਚਾਰਨ ਕਰਦੇ ਆ, ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ। ਐ ਗੁਰ ਸਿੱਖੋ, ਉਹ ਜੋ ਪੂਰਨ ਭਾਵ ਵਿਆਪਕ ਪਰਮੇਸ਼ਰ ਹੈ, ਮਾਇਆ ਦੀ ਕਾਲਕ ਤੋਂ ਰਹਿਤ ਹੈ, ਸੁੱਧ ਸਰੂਪ ਹੈ, ਉਹ ਵਾਹਿਗੁਰੂ ਦਾ ਨਿਰਗੁਣ ਸਰੂਪ ਹੈ। ਹਰ ਅਗਮਾ ਅਗਮ ਅਪਾਰਾ, ਸੰਸਾਰ ਨੂੰ ਹਰਿਆ ਭਰਿਆ ਕਰਨ ਵਾਲਾ। ਸਾਧ ਸੰਗਤ ਜੀ, ਜਿਸ ਦਾ ਸਰਗੁਣ ਸਰੂਪ ਬਿਨਾਂ ਰੰਜੀ ਤੋਂ ਹੈ। ਰੰਜੀ ਫਾਰਸੀ ਵਿੱਚ ਦੁੱਖ ਤਕਲੀਫ ਰੋਗ ਨੂੰ ਕਿਹਾ ਜਾਂਦਾ, ਭਾਵ ਉਹ ਆਨੰਦ ਸਰੂਪ ਹੈ। ਉਹ ਪਰਮੇਸ਼ਰ ਅਗਮਾ ਅਗਮ ਅਪਾਰਾ, ਮਨ ਬਾਣੀ ਕਰਕੇ ਪਹੁੰਚ ਤੋਂ ਪਰੇ ਹੈ ਤੇ ਪਾਰਾਵਾਰ ਤੋਂ ਰਹਿਤ ਹੈ। ਭਾਵ ਉਹ ਪਰਮੇਸ਼ਰ ਵੇਦਾਂ ਕਰਕੇ ਵੀ ਅਗੰਮ ਹੈ ਤੇ ਪ੍ਰਕਿਰਤੀ ਕਰਕੇ ਵੀ ਪਾਰਾਵਾਰ ਤੋਂ ਰਹਿਤ ਹੈ। ਜੈਸਾ ਕਿ ਅਗਮ ਅਗੰਮ ਅਗਾਧ ਬੋਧ ਕੀਮਤ ਪਰੈ ਨਾ ਪਾਵ, ਭਾਵ ਅਤੇ ਆਹਾਰ ਕਰਕੇ। ਇਸ ਪ੍ਰਕਾਰ ਦਾ ਅਰਥ ਨੇ ਕਿ ਸੋ ਹਰੀ ਨਿਰੰਜਨ ਪੁਰਖ ਪਿੱਛੇ ਅਗੰਮ ਸੀ, ਸੋ ਹਰੀ ਪੁਰਖ ਨਿਰੰਜਨ ਹੁਣ ਅਗੰਮ ਹੈ, ਸੋ ਹਰੀ ਨਿਰੰਜਨ ਪੁਰਖ ਅੱਗੇ ਨੂੰ ਵੀ ਅਪਾਰ ਹੋਵੇਗਾ। ਦੂਜਾ ਅਰਥ ਕਰੀਏ, ਸੋ ਪੁਰਖ ਨਿਰੰਜਨ, ਐ ਅਕਾਲ ਪੁਰਖ ਵਾਹਿਗੁਰੂ ਦੇ ਪਿਆਰਿਓ ਗੁਰਮੁਖ ਜਨੋ, ਉਹ ਪਰਮੇਸ਼ਰ ਵਿਆਪਕ ਸੁੱਧ ਸਰੂਪ ਸਤਯੁਗ ਦੇ ਵਿੱਚ ਸੀ। ਹਰ ਪੁਰਖ ਨਿਰੰਜਨ, ਉਹ ਹਰੀ ਪੁਰਖ ਪੂਰਨ ਸੁੱਧ ਸਰੂਪ ਤ੍ਰੇਤੇ ਵਿੱਚ ਸੀ। ਹਰ ਅਗਮਾ ਅਗਮ ਅਪਾਰਾ, ਕਿ ਉਹ ਹਰੀ ਵਾਹਿਗੁਰੂ ਅਗੰਮ ਤੋਂ ਅਗੰਮ ਸ਼ਾਸਤਰਾਂ ਕਰਕੇ ਦੁਆਪਰ ਵਿੱਚ ਵੀ ਸੀ ਤੇ ਹੁਣ ਕਲਯੁਗ ਦੇ ਵਿੱਚ ਵੀ ਆਪ ਹੈ। ਅਪਾਰਾ ਭਾਵ ਪਾਰਾਵਾਰ ਤੋਂ ਰਹਿਤ ਹੈ, ਉਹੀ ਹੈ ਤੇ ਉਸ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਕਹਿਣ ਦਾ ਭਾਵ ਸੋ ਪੁਰਖ ਨਿਰੰਜਨ, ਈਸ਼ਵਰ ਦਾ ਸਰੂਪ ਸੁੱਧ ਉਹ ਪਰਮੇਸ਼ਰ ਆਪ ਹੈ। ਹਰ ਪੁਰਖ ਨਿਰੰਜਨ ਜੀਵ ਦਾ ਸੁੱਧ ਸਰੂਪ ਹੀ ਆਪ ਹੈ। ਹਰ ਅਗਮ ਅਗਮ ਅਪਾਰਾ ਭਾਵ ਅਗੰਮ ਤੋਂ ਅਗੰਮ ਅਪਾਰ ਸਰੂਪ ਅਸ਼ਬਦ ਵੀ ਆਪ ਹੀ, ਭਾਵ ਸੁੱਧ ਸਰੂਪ, ਨਿਰਗੁਣ ਸਰੂਪ ਵੀ ਤੇਰਾ ਅਗੰਮ ਹੈ ਤੇ ਸਰਗੁਣ ਸਰੂਪ ਵੀ ਤੇਰਾ ਪਾਰਾ ਤੋਂ ਰਹਿਤ ਹੈ। ਤੇ ਸ਼ੰਕਾਵਾਦੀਆਂ ਨੇ ਸ਼ੰਕਾ ਕੀਤਾ ਕਿ ਇਸ ਅਤੀ ਵਿਆਪੀ ਦੋਸ਼ ਤੇ ਗੌਰਵਤਾ ਆਦਿ ਦੋਸ਼ ਪ੍ਰਤੀਤ ਹੁੰਦੇ ਨੇ, ਤਾਂ ਇਹਦੇ ਅਰਥ ਸਾਰਕ ਦਾ ਸ਼ੰਕਾਵਾਦੀ ਦਾ ਸਵਾਲ ਹੋ ਸਕਦਾ ਹੈ ਵੀ ਸੋ ਪੁਰਖ ਨਿਰੰਜਨ ਇਤਨਾ ਹੀ ਰਹਿਣ ਦਿੰਦੇ, ਫਿਰ ਆਪ ਨੇ ਹਰ ਪੁਰਖ ਨਿਰੰਜਨ ਕਿਉਂ ਕਿਹਾ? ਕਿਉਂਕਿ ਪੁਰਖ ਨਿਰੰਜਨ ਪਦ ਤਾਂ ਨਿਰੰਜਨ ਪੁਰਖ ਮਹਾਤਮਾ ਲਈ ਵੀ ਵਰਤਿਆ ਜਾਂਦਾ ਹੈ। ਲੱਛਣ ਬ੍ਰਹਮ ਦਾ ਕੀਤਾ ਸੀ ਤੇ ਘਟ ਜਾਣਾ ਸੀ ਮਹਾਤਮਾ ਉੱਤੇ, ਇਸ ਲਈ ਅਸੀਂ ਹਰ ਪੁਰਖ ਨਿਰੰਜਨ ਵੀ ਕਿਹਾ। ਤੇ ਫਿਰ ਆਪ ਹਰ ਪੁਰਖ ਨਿਰੰਜਨ ਪਦ ਹੀ ਰਹਿਣ ਦਿੰਦੇ। ਕਿਸੇ ਨੇ ਮਹਾਰਾਜ ਨੂੰ ਕਿਹਾ, ਹਰ ਅਗਮਾ ਕਿਉਂ ਕਿਹਾ? ਤਾਂ ਮਹਾਰਾਜ ਕਹਿੰਦੇ ਕਿਉਂਕਿ ਵਿਆਪਕ ਤਾਂ ਪ੍ਰਕਿਰਤੀ ਵੀ ਹੈ, ਪਰ ਉਹ ਅਗੰਮ ਨਹੀਂ, ਇਸ ਕਰਕੇ ਹਰੀ ਅਕਾਲ ਪੁਰਖ ਵਾਹਿਗੁਰੂ ਹੀ ਹੈ ਜਿਹੜਾ ਪਹੁੰਚ ਤੋਂ ਪਰੇ ਹੈ।
ਫਿਰ ਅਗਮਾ ਹੀ ਰਹਿਣ ਦਿੰਦੇ, ਆਪ ਨੇ ਅਗੰਮ ਕਿਉਂ ਕਿਹਾ? ਤਾਂ ਸਤਿਗੁਰੂ ਜੀ ਕਹਿੰਦੇ ਅਗਮਾ ਤਾਂ ਮਨ ਵੀ ਇੰਦਰੀਆਂ ਤੋਂ ਪਰੇ ਹੈ, ਪਰ ਉਹ ਬ੍ਰਹਮ ਮਨ ਤੋਂ ਵੀ ਅਗੰਮ ਹੈ, ਇਸ ਲਈ ਅਗੰਮ ਕਿਹਾ ਹੈ ਜੋ ਗਮਾਂ ਜਾਂ ਫਿਕਰਾਂ ਤੋਂ ਰਹਿਤ ਹੈ। ਫਿਰ ਆਪ ਨੇ ਅਪਾਰਾ ਪਦ ਕਿਉਂ ਕਿਹਾ? ਮਹਾਰਾਜ ਕਹਿੰਦੇ ਕਿਉਂਕਿ ਮਨ ਇੰਦਰੀਆਂ ਤੋਂ ਅਗੰਮ ਹੈ, ਇਸ ਤੋਂ ਪਰੇ ਤਾਂ ਪਰਮਾਣੂ ਭਾਵ ਪ੍ਰਾਣ ਨੇ, ਪਰੰਤੂ ਉਹ ਬ੍ਰਹਮ ਪਰਮਾਣੂਆਂ ਤੋਂ ਵੀ ਅਪਾਰ ਹੈ, ਇਸ ਕਰਕੇ ਅਸੀਂ ਉਸ ਬ੍ਰਹਮ ਦਾ ਲੱਛਣ ਕਰਦਿਆਂ ਅਪਾਰਾ ਕਿਹਾ। ਇਸ ਤਰ੍ਹਾਂ ਵਿਚਾਰ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਉਪਰੋਕਤ ਪੰਕਤੀ ਵਿੱਚ ਅਤ ਵਿਆਪੀ ਤੇ ਗੌਰਵਤਾ ਦਾ ਦੋਸ਼ ਨਹੀਂ ਹੈ। ਸਭ ਧਿਆਵਸਤਾ ਹੈ ਤੁਧ ਜੀ ਹਰ ਸੱਚੇ ਸਿਰਜਣਹਾਰਾ। ਸਾਧ ਸੰਗਤ ਜੀ, ਉਹ ਸੱਚੇ ਪਾਤਸ਼ਾਹ ਕਹਿੰਦੇ ਜਗਤ ਦੇ ਸਿਰਜਣਹਾਰ ਪਰਮਾਤਮਾ ਜੀ, ਤੈਨੂੰ ਸਭ ਧਿਆਉਂਦੇ ਨੇ, ਤੈਨੂੰ ਸਾਰੇ ਹੀ ਧਿਆਉਂਦੇ ਨੇ, ਆਪ ਦੇ ਨਿਰਗੁਣ ਸਰੂਪ ਨੂੰ ਸਾਰੇ ਧਿਆਉਂਦੇ ਨੇ, ਸਰਗੁਣ ਸਰੂਪ ਨੂੰ ਵੀ ਸਾਰੇ ਹੀ ਧਿਆਉਂਦੇ ਹੈ। ਤੁਧ ਸੱਚੇ ਸਿਰਜਣਹਾਰਾ, ਇਸ ਸ੍ਰਿਸ਼ਟੀ ਦੇ ਸਿਰਜਣਹਾਰ ਅਕਾਲ ਪੁਰਖ ਵਾਹਿਗੁਰੂ ਸਾਰੇ ਜੀਵ ਵੀ ਤੇਰਾ ਧਿਆਉਂਦੇ ਨੇ, ਮਨ ਕਰਕੇ ਬਾਣੀ ਕਰਕੇ। ਸਭ ਜੀਵ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਆ 84 ਲੱਖ ਜੂਨਾਂ ਵਿੱਚ ਪੈਦਾ ਹੋਏ ਸਾਰੇ ਜੀਵ ਤੇਰੇ ਹੀ ਨੇ ਤੇ ਤੂੰ ਸਾਰਿਆਂ ਹੀ ਜੀਵਾਂ ਦਾ ਦਾਤਾ ਹੈ। ਹਰ ਧਿਆਵੋ ਸੰਤੋ ਜੀ ਸਭ ਦੁੱਖ ਵਿਸਾਰਨ ਹਾਰਾ। ਇਹ ਸੰਤੋ ਭਗਤੋ, ਉਹ ਪਰਮੇਸ਼ਰ ਦੇ ਪਿਆਰੋ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਉਣਾ ਕਰੋ, ਉਹਨੂੰ ਵਿਸਾਰੋ ਨਾ। ਉਹ ਤਾਂ ਸਾਰਿਆਂ ਦੇ ਦੁੱਖਾਂ ਦੇ ਵਿਸਾਰਨ ਵਾਲਾ ਹੈ, ਨਾਸ ਕਰਨ ਵਾਲਾ ਹੈ। ਇਸ ਕਰਕੇ ਇਸ ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਕਰੋ। ਹਰ ਆਪੇ ਠਾਕੁਰ ਆਪੇ ਸੇਵਕ ਜੀ, ਕਿਆ ਨਾਨਕ ਅੰਤ ਵਿਚਾਰਾ। ਸਤਿਗੁਰੂ ਜੀ ਫਰਮਾਉਂਦੇ ਨੇ ਕਿ ਉਹ ਪਰਮੇਸ਼ਰ ਆਪ ਹੀ ਸਾਰਿਆਂ ਦਾ ਮਾਲਕ ਹੈ ਤੇ ਆਪ ਹੀ ਸੇਵਕ ਹੈ, ਤੇ ਇਹ ਵਿਚਾਰਾ ਜੀਵ ਕੀ ਹੈ, ਭਾਵ ਤੁੱਛ ਹੈ, ਵਿਚਾਰ ਨਾ ਕਰੋ ਕੀ ਹੈ ਜੋ ਉਸ ਦਾ ਜਸ ਕਹਿ ਰਹੇ ਨੇ। ਆਪਾਂ ਕੀ ਹੈ ਭਾਈ? ਪਰਮੇਸ਼ਰ ਹੀ ਹੈ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰਿ ਏਕੋ ਪੁਰਖ ਸਮਾਣਾ। ਪਰਮੇਸ਼ਰ ਸਾਰੀਆਂ ਘਟਾਂ ਘਟਾਂ ਦੇ ਵਿੱਚ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਸਾਰੇ ਸਰੀਰਾਂ ਦੇ ਵਿੱਚ ਹੈ। ਸਰਬ ਨਿਰੰਤਰ ਅੰਤਰ ਤੋਂ ਰਹਿਤ ਇੱਕ ਰਸ ਹੋ ਕੇ ਵਿਆਪਕ ਹੋਇਆ ਹੈ, ਸਮਾਇਆ ਹੋਇਆ ਹੈ। ਤੇ ਏਕੋ ਪੁਰਖ ਸਮਾਣਾ, ਤੇ ਚਾਰ ਖਾਣੀਆਂ ਹਿਰਦਿਆਂ ਦੇ ਅੰਦਰ ਉਹ ਵਾਹਿਗੁਰੂ ਪਰਮੇਸ਼ਰ ਸਮਾਇਆ ਹੋਇਆ ਹੈ। ਜਿਵੇਂ ਮਹਾਰਾਜ ਕਹਿੰਦੇ ਘਟ ਘਟ ਅੰਦਰ ਹਰਿ ਜੂ ਵਸੈ ਸੰਤਨ ਕੇ ਉਪਕਾਰ, ਸਾਰਿਆਂ ਘਟਾਂ ਘਟਾਂ ਦੇ ਵਿੱਚ ਪਰਮੇਸ਼ਰ ਹੈ। ਇਕ ਦਾਤੇ ਇਕ ਭਿਖਾਰੀ ਜੀ ਸਭ ਤੇਰੇ ਚੋਜ ਵਿਡਾਣਾ। ਐ ਪ੍ਰਮਾਤਮਾ, ਤੂੰ ਇੱਕੋ ਹੀ ਦਾਤਾ ਹੈ, ਸਾਰੇ ਬਾਕੀ ਜਗਤ ਦੇ ਲੋਕ ਤੇਰੇ ਭਿਖਾਰੀ ਨੇ ਤੇ ਤੂੰ ਆਪਣੇ ਚੋਜ ਅਚਰਜ ਕੌਤਕ ਕਰ ਰਿਹਾ। ਇੱਕ ਦਾਤੇ ਇੱਕ ਮੰਗਤੇ ਕੀਤੇ ਆਪੇ ਭਗਤ ਕਰਾਈ ਵਿਡਾਣਾ ਅਚਰਜ ਪਰਮੇਸ਼ਰ। ਇਹ ਸਭ ਕੌਤਕ ਅਥਵਾ ਇੱਕ ਸਤਿਗੁਰੂ ਜੀ ਹੀ ਦਾਤੇ ਨੇ ਤੇ ਜੋ ਅਦਵੈਤ ਸਰੂਪ ਦੀ ਪ੍ਰਾਪਤੀ ਨੇ, ਬ੍ਰਹਮ ਗਿਆਨ ਦਾ ਦਾਨ ਦੇਣ ਵਾਲੇ ਨੇ। ਇੱਕ ਭਿਖਾਰੀ ਇੱਕ ਅਦਵੈਤ ਸਰੂਪ ਦੀ ਪ੍ਰਾਪਤੀ, ਭਿਖਾਰੀ ਭੁੱਖ ਵਾਲੇ ਲੋੜਵੰਦ ਸਿੱਖ ਨੇ। ਇੱਕ ਸ਼ੁਰੂ ਵੀ ਅੰਤਰਜਾਮੀ ਹੈ ਜੋ ਸਾਰਿਆਂ ਜੀਵਾਂ ਦਾ ਇੱਕ ਦਾਤਾ ਹੈ।
ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨਾ ਹੋਰ ਨਾ ਜਾਣਾ। ਐ ਪਰਮੇਸ਼ਰ ਜੀ, ਤੁਸੀਂ ਆਪ ਈਸ਼ਵਰ ਹੋ ਕੇ ਦਾਤਾਂ ਦੇਣ ਵਾਲੇ ਹੋ, ਆਪ ਹੀ ਜੀਵ ਹੋ ਕੇ ਪਦਾਰਥਾਂ ਨੂੰ ਭੋਗਣ ਵਾਲੇ ਹੋ। ਹਉ ਤੁਧ ਬਿਨਾ ਹੋਰ ਨਾ ਜਾਣਾ, ਮਾਲਕ ਜੀ, ਤੇਰੇ ਤੋਂ ਬਗੈਰ ਕੁਝ ਹੈ ਹੀ ਕੋਈ ਨਹੀਂ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਐ ਪਰਮੇਸ਼ਰ ਜੀ, ਪਾਪਾਂ ਤੇ ਪੁੰਨਾਂ ਤੋਂ ਪਰੇ ਵਿਆਪਕ ਸਰੂਪ ਹੋ ਤੇ ਤੁਸੀਂ ਤਿੰਨ ਕਾਲਾਂ 'ਚ ਬੇਅੰਤ ਹੋ ਤੇ ਤੇਰੇ ਬੇਅੰਤ ਹੈ, ਤੇਰੇ ਗੁਣ ਕੋਈ ਆਖ ਕੇ ਵਖਾਣ ਨਹੀਂ ਕਰ ਸਕਦਾ। ਕੀ ਕਰਾਂ? ਬੇਅੰਤ ਬੇਅੰਤ ਗੁਣ ਤੇਰੇ ਕੇਤਕ ਗਾਵਾਂ, ਕਿਹੜੇ ਕਿਹੜੇ ਗਾਵਾਂ। ਹੇ ਬੇਅੰਤ ਗੁਣਾਂ ਵਾਲੇ ਪਰਮੇਸ਼ਰ ਜੀ, ਤੇਰੇ ਵਿੱਚ ਬੇਅੰਤ ਤੇਰੇ ਗੁਣ ਮੈਂ ਕੀ ਕੀ ਵਰਣਨ ਕਰਾਂ। ਜੋ ਸੇਵੈ ਜੋ ਸੇਵੈ ਤੁਧ ਜੀ, ਜਨ ਨਾਨਕ ਤਿਨ ਕੁਰਬਾਣਾ। ਐ ਪਰਮੇਸ਼ਰ ਜੀ, ਜਿਹੜੇ ਤੈਨੂੰ ਸੇਵਦੇ ਨੇ, ਜਿਹੜੇ ਤੈਨੂੰ ਧਿਆਉਂਦੇ ਨੇ, ਜਨ ਨਾਨਕ ਤਿਨ ਕੁਰਬਾਣਾ, ਮੈਂ ਉਹਨਾਂ ਗੁਰਮੁਖਾਂ ਤੋਂ ਕੁਰਬਾਨ ਜਾਂਦਾ ਹਾਂ। ਹਰ ਧਿਆਵਰ ਧਿਆਵੈ ਤੁਧ ਜੀ, ਸੇ ਜਨ ਜੁਗ ਮੈਂ ਸੁਖ ਵਾਸੀ। ਇਸ ਕਰਕੇ ਐ ਭਾਈ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ, ਤੈਨੂੰ ਕੋਈ ਧਿਆਉਂਦਾ ਹੈ, ਚਿੱਤ ਕਰਕੇ ਧਿਆਉਂਦਾ ਹੈ, ਕਹਿੰਦੇ ਉਹ ਗੁਰਮੁਖਾਂ ਦਾ ਵਾਸਾ ਸੱਚਖੰਡ ਦੇ ਵਿੱਚ ਹੁੰਦਾ, ਉਹ ਸੌਖੇ ਵਸਦੇ ਨੇ। ਸੇ ਮੁਕਤ ਸੇ ਮੁਕਤ ਭਏ ਜਿਨ ਹਰਿ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਉਹ ਮੁਕਤ ਹੋ ਜਾਂਦੇ ਨੇ। ਕਿਹੜੇ ਮੁਕਤ ਹੁੰਦੇ ਆ? ਉਹ ਪਿਆਰੇ ਮੁਕਤ ਹੋ ਜਾਂਦੇ ਨੇ ਜਿਨ੍ਹਾਂ ਨੇ ਪਰਮੇਸ਼ਰ ਦੀ ਆਰਾਧਨਾ ਕੀਤੀ ਹੈ ਤੇ ਉਹਨਾਂ ਦੀਆਂ ਜਮਾਂ ਦੀਆਂ ਫਾਹੀਆਂ ਟੁੱਟ ਜਾਂਦੀਆਂ ਹੈ। ਨਿਰਭਉ ਜਿਨ੍ਹਾਂ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ੍ਹਾਂ ਨੇ ਹਰੀ ਅਕਾਲ ਪੁਰਖ ਵਾਹਿਗੁਰੂ ਭੈ ਤੋਂ ਰਹਿਤ ਕਰਨ ਵਾਲਾ ਪਰਮੇਸ਼ਰ ਜੀ ਨੂੰ ਧਿਆਉਣਾ ਕੀਤਾ ਹੈ, ਸਿਮਰਨ ਕਰਨਾ ਕੀਤਾ ਹੈ, ਯਾਦ ਕਰਨਾ ਕੀਤਾ ਹੈ, ਉਹਨਾਂ ਦੇ ਸਾਰਿਆਂ ਦੇ ਜਨਮ ਮਰਨ ਦਾ ਡਰ ਦੂਰ ਹੋ ਜਾਂਦਾ ਹੈ। ਜਿਨ ਸੇਵਿਆ ਜਿਨ ਸੇਵੈ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ। ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਦੀ ਸੇਵਾ ਕੀਤੀ ਹੈ, ਪ੍ਰਮਾਤਮਾ ਦੀ ਬੰਦਗੀ ਕੀਤੀ ਹੈ, ਤੇ ਹਰ ਹਰ ਰੂਪ ਸਮਾਸੀ, ਉਹ ਪਰਮੇਸ਼ਰ ਦੇ ਰੂਪ ਵਿੱਚ ਹੀ ਸਮਾ ਜਾਂਦੇ ਨੇ। ਜਿਵੇਂ ਹਰ ਹਰ ਜਨ ਦੁਈ ਏਕ ਹੈ, ਬਿਵਚਾਰ ਕਛ ਨਾਹੀ, ਜਲ ਤੇ ਉਪਜਤ ਰੰਗ ਜਿਉ, ਜਲ ਹੀ ਵਿਕੈ ਸਮਾ, ਜਲ ਵਿੱਚ ਹੀ ਸਮਾ ਜਾਂਦੇ ਆ। ਇਸੇ ਤਰ੍ਹਾਂ ਪਰਮਾਤਮਾ ਦੀ ਭਗਤੀ ਕਰਨ ਵਾਲੇ ਅਕਾਲ ਪੁਰਖ ਵਾਹਿਗੁਰੂ ਉਹ ਤੇਰੇ ਨਾਮ ਵਿੱਚ ਹੀ ਸਮਾ ਜਾਂਦੇ ਆ। ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ, ਉਹ ਧੰਨਤਾ ਦੇ ਯੋਗ ਹੈ ਜਿਨ੍ਹਾਂ ਨੇ ਹਰੀ ਅਕਾਲ ਪੁਰਖ ਵਾਹਿਗੁਰੂ ਧੰਨ ਪਰਮੇਸ਼ਰ ਨੂੰ ਧਿਆਉਣਾ ਕੀਤਾ ਹੈ। ਜਨ ਨਾਨਕ ਤਿਨ ਬਲ ਜਾਸੀ, ਗੁਰੂ ਨਾਨਕ ਸਾਹਿਬ ਐਸੇ ਗੁਰਮੁਖਾਂ ਤੋਂ ਹਮੇਸ਼ਾ ਬਲਿਹਾਰ ਜਾਂਦੇ ਹੈ। ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ। ਐ ਪਰਮੇਸ਼ਰ ਜੀ, ਤੇਰੀ ਭਗਤੀ ਅੰਤ ਤੋਂ ਰਹਿਤ ਹੈ, ਤੇਰੇ ਭੰਡਾਰੇ ਪਰਿਪੂਰਨ ਨੇ, ਅਣਗਿਣਤ ਭਰੇ ਹੋਏ ਨੇ, ਤੇਰੇ ਨਿਰਗੁਣ ਸਰੂਪ ਦੀ ਭਗਤੀ ਦੇ ਭੰਡਾਰੇ ਪਰਿਪੂਰਨ ਨੇ।
ਉਹ ਹਮੇਸ਼ਾ ਭਰੇ ਹੀ ਰਹਿੰਦੇ ਨੇ। ਤੇਰੇ ਭਗਤ ਤੇਰੇ ਭਗਤ ਸਲਾਹਣ ਤੁਧ ਜੀ। ਐ ਪ੍ਰਮਾਤਮਾ, ਤੇਰੇ ਭਗਤ ਤੇਰੀ ਭਗਤੀ ਕਰਕੇ ਤੈਨੂੰ ਸਲਾਹੁਣਾ ਕਰਦੇ ਨੇ। ਹਰ ਅਨਕ ਅਨੇਕ ਅਨੰਤ, ਅਨੰਤ ਨੇ, ਬੇਅੰਤ ਨੇ, ਉਹਨਾਂ ਦੀ ਕੋਈ ਗਿਣਤੀ ਨਹੀਂ ਹੈ। ਤੇਰੀ ਅਨਕ ਤੇਰੀ ਅਨਕ ਕਰੈ ਪੂਜਾ ਜੀ, ਤਪ ਤਪੈ ਜਪੈ ਬੇਅੰਤਾ। ਅਨੇਕ ਪੁਰਸ਼ ਤੇਰੀ ਅਨੇਕ ਤਰ੍ਹਾਂ ਦੀ ਪੂਜਾ ਕਰਦੇ ਨੇ। ਤਪ ਤਪੈ ਜਪੈ ਬੇਅੰਤਾ, ਕੀ ਤਪ ਕਰਦੇ ਨੇ, ਕੋਈ ਧੂਣੀਆਂ ਤਾਪਦਾ, ਕੋਈ ਕਿਸ ਤਰ੍ਹਾਂ ਕਰਦਾ ਹੈ। ਤਪ ਤਾਪਣ ਤਾਪੈ ਜਗ ਪੁੰਨ ਆਰੰਭੈ, ਅਤ ਕਿਰਿਆ ਕਰਮ ਕਮਾਏ ਜੀ। ਬੜੇ ਨੇ ਤਰ੍ਹਾਂ ਤਰ੍ਹਾਂ ਦੇ ਜਪ ਤਪ ਪੂਜਾ ਕਰਦੇ ਨੇ। ਆ ਤੇਰੇ ਅਨੇਕ ਤੇਰੇ ਅਨੇਕ ਪੜੈ ਉਹ ਸਿਮਰਤ ਜੀ। ਕਿੰਨੇ ਅਣਗਿਣਤ ਲੋਕ ਨੇ, ਅਣਖ ਤਰ੍ਹਾਂ ਦੀਆਂ ਕਿਤਾਬਾਂ, ਪੁਸਤਕਾਂ, ਧਾਰਮਿਕ ਗ੍ਰੰਥ ਪੜ੍ਹਦੇ ਨੇ। ਕਰ ਕਿਰਿਆ ਖਟ ਕਰਮ ਕਰਮ ਕਰੰਤਾ, ਫਿਰ ਉਹਨਾਂ ਦੇ ਮੁਤਾਬਕ ਉਹ ਕਰਮ ਕਮਾਉਂਦੇ ਨੇ। ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵੈ ਮੇਰੇ ਹਰਿ ਭਗਵੰਤਾ। ਉਹ ਪਿਆਰੇ ਭਗਤ, ਉਹ ਗੁਰਮੁਖ ਜਿਹੜੇ ਭਗਤੀ ਕਰਨ ਵਾਲੇ ਨੇ, ਗੁਰੂ ਨਾਨਕ ਸਾਹਿਬ ਜੀ ਨੂੰ ਭਾਉਂਦੇ ਨੇ। ਜੋ ਭਾਵੈ ਮੇਰੇ ਹਰਿ ਭਗਵੰਤਾ, ਉਹ ਤਿੰਨ ਲੋਕਾਂ ਵਿੱਚ ਭਾਉਂਦੇ ਨੇ, ਭਾਵ ਚੰਗੇ ਲੱਗਦੇ ਨੇ। ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ। ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਮੁੱਢ ਤੋਂ ਹੀ ਅਪਰੰਪਰ ਪ੍ਰਕਿਰਤੀ ਦੇ ਵੀ ਪਰਾ ਰੂਪ ਹੋ, ਜਗਤ ਪੈਦਾ ਕਰਨ ਵਾਲੇ ਹੋ। ਤੁਧ ਜੇਵਡ ਔਰ ਨਾ ਕੋਈ, ਐ ਮਾਲਕਾ, ਤੇਰਾ ਤੋਂ ਬਗੈਰ ਹੈ ਹੀ ਕੋਈ ਨਹੀਂ। ਆਖੋ ਸਤਨਾਮ। ਫਿਰ ਕਹਿੰਦਾ, ਜੁਗ ਜੁਗ ਏਕੋ ਸਦਾ ਸਦਾ ਤੂੰ। ਐ ਪਰਮੇਸ਼ਰ ਜੀ, ਤੂੰ ਜੁਗਾਂ ਜੁਗੰਤਰਾਂ ਤੋਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ ਰਾਮ ਰਾਜੇ, ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅੱਜ ਦਾ ਨਹੀਂ, ਇਹ ਤਾਂ ਜੁਗਾਂ ਜੁਗੰਤਰਾਂ ਤੋਂ ਹੈ। ਕਹਿੰਦੇ ਇੱਕੋ ਹੀ ਹੈ ਪਰਮੇਸ਼ਰ ਤੇ ਉਹ ਨਿਹਚਲ ਹੈ, ਉਹ ਅਟਲ ਸਰੂਪ ਹੈ। ਤੁਧ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰਹਿ ਸੋ ਹੋਈ। ਜੋ ਪਰਮੇਸ਼ਰ ਜੀ ਤੁਹਾਨੂੰ ਭਾਉਂਦਾ ਹੈ, ਉਹੀ ਹੋ ਕੇ ਰਹਿੰਦਾ ਹੈ, ਤੇ ਜੋ ਤੁਸੀਂ ਆਪ ਹੀ ਕਰਦੇ ਹੋ। ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ। ਐ ਪਰਮੇਸ਼ਰ ਜੀ, ਸਾਰੀ ਸ੍ਰਿਸ਼ਟੀ ਨੂੰ ਤੁਸੀਂ ਹੀ ਪੈਦਾ ਕੀਤਾ ਹੈ। ਤੁਧ ਆਪੇ ਸਿਰਜ ਸਭ ਗੋਈ, ਤੇ ਤੁਸੀਂ ਹੀ ਇਸ ਆਪਣੀ ਸ੍ਰਿਸ਼ਟੀ ਵਿੱਚ ਰਚ ਕੇ ਫਿਰ ਮਿਲਾਣਾ ਕੀਤਾ ਹੈ। ਭਾਵ ਸਾਰਿਆਂ ਨੂੰ ਆਪਣੇ ਪਾਸ ਬੁਲਾ ਲੈਣਾ ਹੈ ਤੇ ਆਪਣੇ ਵਿੱਚ ਗੁਪਤ ਕਰ ਲੈਣਾ, ਛੁਪਾ ਲੈਣਾ ਹੈ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭਸੇ ਕਾ ਜਾਣੋਈ। ਸਤਿਗੁਰੂ ਜੀ ਫਰਮਾਨ ਕਰਦੇ ਕਿ ਪੁਰਸ਼ੋ, ਉਸ ਕਰਤੇ ਪੁਰਖ ਦੇ ਗੁਣਾਂ ਨੂੰ ਜੀ ਕਿਵੇਂ ਗਾਉਣਾ ਕਰੇ ਜੋ ਸਾਰਿਆਂ ਦੇ ਜਾਣਨ ਵਾਲਾ ਹੈ। ਸਤਿਗੁਰੂ ਜੀ ਫਰਮਾਨ ਕਰਦੇ ਨੇ ਕਿ ਮੈਂ ਉਸ ਸ੍ਰਿਸ਼ਟੀ ਦੇ ਕਰਤੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦਾ, ਜਿਹੜਾ ਪਰਮੇਸ਼ਰ ਸਾਰਿਆਂ ਦੇ ਦਿਲਾਂ ਦੀ ਜਾਣਨ ਵਾਲਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਘਟ ਘਟ ਦੀ ਜਾਣਨ ਵਾਲਾ ਹੈ। ਆਸਾ ਮਹੱਲਾ ਚੌਥਾ।
ਤੂੰ ਕਰਤਾ ਸਚਿਆਰ ਮੈਂਡਾ ਸਾਈਂ। ਇਹ ਸ਼ਬਦ 11 ਅੰਗ ਤੇ ਵੀ ਸੁਭਾਇਮਾਨ ਹੈ ਤੇ ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ 365 ਅੰਗ ਤੇ ਵੀ ਸੁਭਾਇਮਾਨ ਹੈ। ਇੱਥੇ ਆਸਾ ਮਹੱਲਾ ਚੌਥਾ ਲਿਖਿਆ ਹੈ ਤੇ ਉੱਥੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ 365 ਅੰਗ ਤੇ ਆਸਾ ਮਹੱਲਾ ਚੌਥਾ ਘਰ ਦੂਜਾ ਇੱਕ ਓੰਕਾਰ ਸਤਿਗੁਰੂ ਪ੍ਰਸਾਦ ਕਰਕੇ ਲਿਖਿਆ ਹੋਇਆ ਹੈ। ਇਹਨਾਂ ਸ਼ਬਦਾਂ ਦੇ ਵਿੱਚ ਫਰਕ ਹੈ, ਜੋ ਤੂੰ ਦੇ ਸੋਈ ਪਾਈ। ਇੱਥੇ ਤੂੰ ਹੈ ਮੁਕਤਾ ਹੈ, ਤੱਤੇ ਨੂੰ ਦੁਲੈਂਕੜ ਤੇ ਉੱਤੇ ਟਿੱਪੀ, ਤੂੰ ਜੋ ਤੂੰ ਸੇਵੈ, ਠੀਕ ਹੈ, ਜੋ ਤੂੰ ਦੇ ਸੋਈਓ ਪਾਈ। ਇੱਥੇ ਹੈ ਜੋ ਤੂੰ ਦੇ ਸੋਈਓ ਪਾਈ। ਫਿਰ ਇੱਥੇ ਇੱਧਰ ਤੂੰ ਹੈ, ਤੂੰ ਆਪੇ ਕਰੇ ਸੋ ਹੋਈ, ਤੇ ਉਧਰ ਤੂੰ ਆਪੇ ਕਰੇ ਸੋ, ਇੱਕ ਪਾਸੇ ਟਿੱਪੀ ਲੱਗਦੀ, ਇੱਕ ਪਾਸੇ ਨਹੀਂ ਲੱਗਦੀ। ਇਹ ਸ਼ਬਦ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੇ ਸਿੱਖਾਂ ਨੂੰ ਪ੍ਰਮਾਤਮਾ ਦੇ ਸਨਮੁਖ ਹੋ ਕੇ ਬੇਨਤੀ ਕਰਨ ਦਾ ਤਰੀਕਾ ਦੱਸਿਆ। ਆਪਾਂ ਵੀ ਬੇਨਤੀਆਂ ਕਰਦੇ ਹਾਂ, ਕਿਉਂ ਬਈ? ਸਾਰੇ ਕਰਦੇ ਆ ਧੰਨ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਬੇਨਤੀ। ਪਰ ਮਹਾਰਾਜ ਕਹਿੰਦੇ ਇਸ ਤਰੀਕੇ ਨਾਲ ਕਰ ਜਿਹੜੇ ਤਰੀਕੇ ਨਾਲ ਮੈਂ ਦੱਸਦਾ ਹਾਂ। ਤੂੰ ਕਰਤਾ ਸਚਿਆਰ ਮੈਂਡਾ ਸਾਈਂ। ਐ ਪਰਮੇਸ਼ਰ, ਤੂੰ ਸਾਰੀ ਸ੍ਰਿਸ਼ਟੀ ਦਾ ਕਰਨਹਾਰ ਹੈ, ਤੂੰ ਸੱਚਾ ਮਾਲਕ ਹੈ। ਮਹਿੰਡਾ ਸ਼ਬਦ ਲਹਿੰਦੀ ਪੰਜਾਬੀ ਦਾ, ਸੋ ਮਹਿੰਡੇ ਦਾ ਭਾਵ ਹੈ ਮੇਰਾ ਮਾਲਕ। ਸੱਚੇ ਪਾਤਸ਼ਾਹ, ਤੂੰ ਸੱਚਾ ਮੇਰਾ ਮਾਲਕ ਹੈ। ਜੋ ਤੂੰ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈਓ ਪਾਈ। ਐ ਮਾਲਕਾ, ਜੋ ਤੂੰ ਭਾਵੈ ਸੋਈ ਥੀਸੀ, ਜੋ ਤੈਨੂੰ ਲੱਗਦਾ ਉਹੀ ਹੁੰਦਾ ਹੈ, ਤੇ ਜੋ ਤੂੰ ਦਿੰਦਾ ਹੈ, ਉਹ ਦੇਣਾ ਚਾਹੁੰਦਾ ਹੈ, ਗੁਰੂ ਕੇ ਪਿਆਰੇ ਉਹੀ ਪ੍ਰਾਪਤ ਕਰਦੇ ਨੇ। ਰਹਾਉ ਸਭ ਤੇਰੀ ਤੂੰ ਸਭਨੀ ਧਿਆਇਆ, ਸਭ ਤੇਰੇ ਨੇ, ਸ੍ਰਿਸ਼ਟੀ ਤੇਰੀ ਹੈ ਤੇ ਸਾਰੀ ਤੈਨੂੰ ਧਿਆਉਣਾ ਕਰਦੇ ਨੇ। ਜਿਸਨੋ ਕਿਰਪਾ ਕਰੈ ਤਿਨ ਨਾਮ ਰਤਨ ਪਾਇਆ, ਤੇ ਜਿਨ੍ਹਾਂ ਤੇ ਆਪ ਜੀ ਕਿਰਪਾ ਕਰਦੇ ਉਹਨਾਂ ਨੇ ਸਤਿਗੁਰੂ ਪਾਸੋਂ ਨਾਮ ਰੂਪੀ ਰਤਨ ਪ੍ਰਾਪਤ ਕੀਤਾ ਹੈ, ਗਿਆਨ ਰੂਪੀ ਰਤਨ। ਗੁਰ ਕਾ ਸ਼ਬਦ ਰਤਨ ਹੀਰੇ ਜਤ ਜੜਾਉ, ਗੁਰੂ ਕਾ ਸ਼ਬਦ ਰੂਪ ਰਤਨ। ਗੁਰਮੁਖ ਲਾਗਾ ਮਨਮੁਖ ਗਵਾਇਆ, ਗੁਰਮੁਖਾਂ ਦੀ ਸੰਗਤ ਕਰਨ ਵਾਲੇ ਨੇ, ਉਹਨਾਂ ਨੇ ਤਾਂ ਆਪ ਜੀ ਦੇ ਨਾਮ ਤੇ ਆਪ ਜੀ ਦੇ ਸਰੂਪ ਨੂੰ ਲੱਭ ਲਿਆ ਹੈ, ਪ੍ਰਾਪਤ ਕਰ ਲਿਆ। ਪਰ ਜੋ ਜੋ ਮਨਮੁਖ ਨੇ ਮਨਮੁਖ ਗਵਾਇਆ, ਮਨਮੁਖਾਂ ਦੀ ਕੁਸੰਗਤ ਕਰਨ ਵਾਲਿਆਂ ਨੇ, ਉਹਨਾਂ ਨੇ ਆਪ ਜੀ ਦੀ ਪ੍ਰਾਪਤੀ ਭਾਵ ਨਾਮ ਨੂੰ ਗਵਾ ਲਿਆ ਹੈ। ਤੁਧ ਆਪ ਵਿਛੋੜੈ ਆਪ ਮਿਲਾਇਆ, ਪਰਮੇਸ਼ਰ ਜੀ ਤੁਸਾਂ ਨੇ ਆਪ ਹੀ ਆਪਣੇ ਨਾਲੋਂ ਮਨਮੁਖਾਂ ਨੂੰ ਵਿਛੋੜਿਆ ਤੇ ਆਪ ਹੀ ਗੁਰਮੁਖਾਂ ਨੂੰ ਆਪਣੇ ਨਾਲ ਮਿਲਾਉਣਾ ਕੀਤਾ ਹੈ। ਤੂੰ ਦਰਿਆਉ ਸਭ ਤੁਝ ਹੀ ਮਾਹੇ, ਐ ਪਰਮੇਸ਼ਰ ਜੀ ਤੁਸੀਂ ਸਮੁੰਦਰ ਦੀ ਤਰ੍ਹਾਂ ਹੋ ਤੇ ਸਾਰੇ ਜੀ ਤੇਰੇ ਵਿੱਚ ਹੀ ਸਮਾਏ ਹੋਏ ਨੇ। ਤੁਧ ਬਿਨ ਦੂਜਾ ਕੋਈ ਨਾਹੀ, ਤੇਰੇ ਤੋਂ ਬਗੈਰ ਹੋਰ ਕੋਈ ਨਹੀਂ ਹੈ। ਜੀ ਜੰਤ ਸਭ ਤੇਰਾ ਖੇਲ। ਜਿਤਨੇ ਵੀ ਸਥੂਲ ਜੀਵ ਜੋ ਹੱਡੀਆਂ ਵਾਲੇ ਨੇ, ਜੰਤ ਸੂਖਮ ਸੋ ਕੇਵਲ ਮਾਸ ਵਾਲੇ ਨੇ, ਇਹ ਸਭ ਆਪ ਜੀ ਦਾ ਕੌਤਕ ਹੈ। ਭਾਵ ਵੱਡੇ, ਭਾਵ ਬ੍ਰਹਮਾਦਿਕ ਅਤੇ ਛੋਟੇ ਮਛਰਾਦਿ ਜੋ, ਇਹ ਸਭ ਤੇਰੇ ਹੀ ਕੌਤਕ ਨੇ। ਤੁਧ ਬਿਨ ਦੂਜਾ ਕੋਈ ਨਾਹੀ, ਸਭ ਤੇਰੋ ਖੇਲ ਤੁਝ ਮਾਹਿ ਸਮਾਏ। ਸਾਰਿਆਂ ਜੀਵਾਂ ਵਿੱਚ ਤੂੰ ਹੀ ਹੈ। ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਚੀਂਟੀ ਤੋਂ ਲੈ ਕੇ ਹਾਥੀ ਤੱਕ ਅਸਥੂਲ, ਜਿਹੜੇ ਅਸੀਂ ਆਪਣੀਆਂ ਨੰਗੀਆਂ ਅੱਖਾਂ ਦੇ ਨਾਲ ਨਹੀਂ ਵੇਖ ਸਕਦੇ। ਹੈ ਨਾ ਕਿੰਨੇ ਨੇ ਨਿੱਕੇ ਨਿੱਕੇ ਜੀਵ, ਮਾਈਕਰੋਸਕੋਪ ਦੇ ਨਾਲ ਰਾਹੀਂ ਦਿਖਾਉਂਦੇ ਨਹੀਂ ਗੇ ਵੀ ਆਹ ਵੇਖੋ ਜੀ, ਫਲ ਫਰੂਟ ਆਪਾਂ ਖਾਂਦੇ ਹਾਂ, ਇਹਦੇ ਵਿੱਚ ਦੇਖੋ ਕਿੰਨੇ ਕਿਰਮ ਨੇ, ਕੀਟਾਣੂ ਨੇ। ਕੁੱਤੇ ਦੇ ਜੀਭ ਦੇ ਰਸ ਦੇ ਵਿੱਚ ਉਹ ਜਿਹੜੀ ਜੀਭ ਮਾਰਦਾ ਵੀ ਲੋਕ ਕੁੱਤੇ ਪਾਲਦੇ ਨੇ, ਉਹਦੀ ਜੀਭ ਦੇ ਵਿੱਚ ਵੀ ਵਾਇਰਸ, ਨਿੱਕੇ ਨਿੱਕੇ ਕੀਟਾਣੂ, ਉਹ ਅਸਥੂਲ ਨੇ। ਤਾਂ ਕਰਕੇ ਮਹਾਰਾਜ ਕਹਿੰਦੇ, ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਉਹ ਸਾਰਿਆਂ ਦੇ ਉੱਤੇ ਪਰਮੇਸ਼ਰ ਦੀ ਕਿਰਪਾ ਹੈ। ਆਖੋ ਸਤਿਨਾਮ। ਉਹ ਸਭ ਪਰਮੇਸ਼ਰ ਦੇ, ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਉਹ ਪਰਮੇਸ਼ਰ ਸਾਰਿਆਂ ਤੇ ਹੀ ਕਿਰਪਾ ਕਰਦਾ, ਇਹ ਨਹੀਂ ਵੀ ਇਕੱਲੇ ਇਨਸਾਨ ਤੇ। ਉਹ ਪਰਮਾਤਮਾ ਦੀ ਹਰ ਇੱਕ ਤੇ ਨਜ਼ਰ ਹੈ। ਵਿਜੋਗ ਮਿਲ ਵਿਸਲਿਆ ਸੰਜੋਗੀ ਮੇਲ। ਵਿਜੋਗੀ ਕਰਮ ਆਉਂਦਾ ਤਾਂ ਮਿਲਿਆ ਹੋਇਆ ਧਨ ਪਦਾਰਥ ਵਿਛੜ ਜਾਂਦਾ ਹੈ, ਤੇ ਜਦੋਂ ਸੰਜੋਗੀ ਕਰਮ ਆਉਂਦਾ ਤਾਂ ਵਿਛੜਿਆ ਹੋਇਆ ਪਦਾਰਥ ਦੇ ਸੰਬੰਧੀ ਆਦਮੀ ਮਿਲ ਜਾਂਦੇ ਹੈ। ਸੰਜੋਗ ਜੋਗ ਮੇਰੇ ਪ੍ਰਭ ਕੀਏ, ਸ੍ਰਿਸ਼ਟ ਉਪਾਏ ਦੁੱਖਾਂ ਸੁਖ ਦੀਏ। ਜਿਹੜਾ ਮਨੁੱਖ ਸਤਿਗੁਰਾਂ ਦਾ ਵਿਜੋਗੀ ਭਾਵ ਸਤਿਗੁਰਾਂ ਨਾਲ ਟੁੱਟਿਆ ਹੋਇਆ ਹੈ, ਉਹ ਪਰਮੇਸ਼ਰ ਨਾਲ ਵਿਛੜਿਆ ਹੋਇਆ ਹੈ। ਤੇ ਜਿਹੜਾ ਸਤਿਗੁਰਾਂ ਦਾ ਸੰਜੋਗੀ ਭਾਵ ਮਿਲਿਆ ਹੋਇਆ ਹੈ, ਉਸ ਦਾ ਪਰਮੇਸ਼ਰ ਨਾਲ ਮੇਲ ਹੋ ਜਾਂਦਾ ਹੈ ਕਿ ਉਹਨੂੰ ਫਿਰ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਜਿਸਨੋ ਤੂੰ ਜਾਣਾਏ ਸੋਈ ਜਨ ਜਾਣੈ। ਜਿਸ ਨੂੰ ਪਰਮੇਸ਼ਰ ਆਪਣੀ ਪ੍ਰਾਪਤੀ ਦਾ ਰਸਤਾ ਜਣਾਉਂਦਾ ਹੈ, ਉਹੀ ਗੁਰਮੁਖ ਜਨ ਫਿਰ ਉਸ ਪਰਮੇਸ਼ਰ ਦੀ ਭਗਤੀ ਨੂੰ ਪਾ ਲੈਂਦੇ ਹੈ। ਹਰ ਗੁਣ ਸਦੀ ਆਖ ਵਖਾਣੈ, ਪਰਮੇਸ਼ਰ ਦੇ ਗੁਣਾਂ ਨੂੰ ਹਮੇਸ਼ਾ ਹੀ ਆਖ ਕੇ ਮੂੰਹ ਦੁਆਰਾ ਕਥਨ ਕਰਦੇ ਨੇ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਜਿਨ੍ਹਾਂ ਨੇ ਪ੍ਰਮਾਤਮਾ ਦੀ ਭਗਤੀ ਕੀਤੀ ਹੈ, ਉਹਨਾਂ ਨੇ ਸੁਖ ਦੀ ਪ੍ਰਾਪਤੀ ਕੀਤੀ ਹੈ। ਸਹਿਜੇ ਹੀ ਹਰ ਨਾਮ ਸਮਾਇਆ, ਉਹ ਸਹਿਜੇ ਹੀ ਪਰਮੇਸ਼ਰ ਦੇ ਨਾਮ ਵਿੱਚ ਸਮਾ ਜਾਂਦੇ ਨੇ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ। ਐ ਪਰਮੇਸ਼ਰ ਜੀ, ਆਪ ਹੀ ਸਾਰੀ ਸ੍ਰਿਸ਼ਟੀ ਦੇ ਰਚਨਹਾਰ ਹੋ ਤੇ ਸਭ ਕੁਝ ਤੇਰਾ ਹੀ ਕੀਤਾ ਹੋਇਆ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗੀ ਤੋਈ। ਮੇਰੇ ਵੱਲ ਨਹੀਂ, ਤੇਰਾ ਹੀ ਹੈ ਸਾਰਾ, ਪਰਮੇਸ਼ਰ ਦਾ ਹੀ ਹੈ। ਜੋ ਕੁਛ ਹੈ ਸੋ ਤੇਰਾ, ਜੋ ਕੁਛ ਹੈ ਪ੍ਰਮਾਤਮਾ ਦਾ। ਉਹ ਪ੍ਰਮਾਤਮਾ ਹੀ ਕਰਦਾ। ਕਰਨ ਕਾਰਨ ਪਰਵਾਰ ਸੁਆਮੀ, ਸਗਲ ਘਟਾ ਕੇ ਅੰਤਰਜਾਮੀ। ਤੁਧ ਬਿਨ ਦੂਜਾ ਅਵਰ ਨਾ ਕੋਈ, ਤੇਰੇ ਤੋਂ ਬਗੈਰ ਹੋਈ ਦੁਨੀਆ ਦੀ ਰਚਨ ਵਾਲਾ ਰਚਨਹਾਰ ਹੈ ਹੀ ਕੋਈ ਨਹੀਂ। ਜਿਵੇਂ ਖੰਡ ਦੇ ਬਣੇ ਹੋਏ ਖਿਡੌਣੇ ਚਿੜੀਆਂ, ਕਬੂਤਰ, ਘੋੜਿਆ ਸਾਰੇ ਖੰਡ ਹੀ ਨੇ, ਪਰ ਦੇਖਣ ਵਿੱਚ ਅਲੱਗ-ਅਲੱਗ ਹਨ। ਜਦੋਂ ਜੀਭ ਨਾਲ ਚੱਖੀਏ ਤਾਂ ਸਾਰਿਆਂ ਵਿੱਚ ਇੱਕ ਖੰਡ ਦਾ ਸਵਾਦ ਹੀ ਆਉਂਦਾ ਹੈ। ਇਸੇ ਪ੍ਰਕਾਰ ਅਨੇਕਾਂ ਖਿਡੌਣਿਆਂ ਦੀ ਤਰ੍ਹਾਂ ਪ੍ਰਮਾਤਮਾ ਦੀ ਖੰਡ ਦੀ ਤਰ੍ਹਾਂ ਸਾਰਿਆਂ ਵਿੱਚ ਹੀ ਵਿਆਪਕ ਹੈ। ਤੂੰ ਕਰ ਕਰ ਵੇਖੈ ਜਾਣੈ ਸੋਏ। ਉਹ ਆਪ ਹੀ ਸੰਸਾਰ ਦੀ ਉਤਪਤੀ ਕਰਕੇ ਪਾਲਣਾ ਕਰਦਾ ਹੈ ਤੇ ਆਪ ਹੀ ਵੇਖ ਰਿਹਾ ਹੈ ਤੇ ਚੰਗੇ ਮੰਦੇ ਕਰਮਾਂ ਦੀਆਂ ਕਣਸੋਹਾਂ ਵੀ ਆਪ ਹੀ ਲੈਂਦਾ ਹੈ। ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਸਤਿਗੁਰੂ ਜੀ ਫਰਮਾਨ ਕਰਦੇ ਨੇ ਕਿ ਪ੍ਰਮਾਤਮਾ ਤੂੰ ਗੁਰਮੁਖ ਜਨਾਂ, ਭਗਤ ਜਨਾਂ ਦੇ ਹਿਰਦੇ ਵਿੱਚ ਪ੍ਰਗਟ ਹੁੰਦਾ ਹੈ, ਭਾਵ ਗੁਰਮੁਖ ਦੇ ਹਿਰਦੇ ਵਿੱਚ ਸਾਖਿਆਤ ਹੋ ਜਾਂਦਾ। ਭਾਵ ਜਿਹੜਾ ਪਰਮੇਸ਼ਰ ਦੀ ਭਗਤੀ ਕਰਦਾ, ਸਿਮਰਨ ਕਰਦਾ, ਪਰਮੇਸ਼ਰ ਉਹਦੇ ਸਾਹਮਣੇ ਖਲੋ ਜਾਂਦਾ ਹੈ। ਆਓ ਇਸੇ ਪਰਮੇਸ਼ਰ ਦੀ ਭਗਤੀ ਕਰੀਏ, ਸਿਮਰਨ ਕਰੀਏ, ਨਾਮ ਬਾਣੀ ਦੇ ਨਾਲ ਜੁੜ ਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਭਾਗੀ ਬਣੀਏ। ਆਓ ਅਰਦਾਸ ਬੇਨਤੀ ਕਰੀਏ। ਸਤਿਗੁਰਾਂ ਦੇ ਪਾਵਨ ਸ਼ਬਦਾਂ ਦੀਆਂ ਵਿਚਾਰਾਂ ਕਰਦਿਆਂ ਹੋਈਆਂ ਅਨੰਤ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਔਰ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਬੁਲਾਓ ਜੀ ਫਤਿਹ, ਪਾਓ ਜੀ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।